ਨਵੇਂ ਸਾਲ ਤੇ ਸ਼ਰਾਰਤੀ ਅਨਸਰਾਂ ਤੇ ਪੁਲਿਸ ਰੱਖ ਰਹੀ ਹੈ ਵਿਸ਼ੇਸ਼ ਨਜ਼ਰ। ਦੇਰ ਰਾਤ ਤੱਕ ਗੁਰਦਾਸਪੁਰ 'ਚ ਨਾਕੇ ਲਗਾ ਕੇ ਕੀਤੀ ਗਈ ਵਿਸ਼ੇਸ਼ ਚੈਕਿੰਗ। ਨਵੇਂ ਸਾਲ ਦੀ ਆਮਦ ਨੂੰ ਲੈ ਕੇ ਸ਼ਰਾਰਤੀ ਅਨਸਰਾਂ ਉੱਪਰ ਗੁਰਦਾਸਪੁਰ 'ਚ ਪੁਲਿਸ ਵੱਲੋਂ ਵਿਸ਼ੇਸ਼ ਨਜ਼ਰ ਰੱਖੀ ਜਾ ਰਹੀ ਹੈ ਤੇ ਇਸ ਨੂੰ ਲੈ ਕੇ ਵੱਖ-ਵੱਖ ਥਾਵਾਂ ਤੇ ਅੱਧੀ ਰਾਤ ਤੱਕ ਨਾਕੇ ਲਗਾਏ ਗਏ ਅਤੇ ਚੈਕਿੰਗ ਕੀਤੀ ਗਈ। ਇਸ ਸੰਬੰਧੀ DSP ਮੈਡਮ ਸੀਮਾ ਦੀ ਅਗਵਾਈ ਵਿੱਚ ਹਨੂੰਮਾਨ ਚੌਂਕ 'ਚ ਨਾਕਾ ਲਗਾਇਆ। ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਨਵੇਂ ਸਾਲ ਦੀ ਆਮਦ ਨੂੰ ਮੁੱਖ ਰੱਖਦਿਆਂ ਦੇਰ ਰਾਤ ਤੇ ਨਾਕੇ ਲਗਾਏ ਜਾ ਰਹੇ ਹਨ, ਜੋ ਸ਼ਰਾਰਤੀ ਅਨਸਰਾਂ ਅਤੇ ਭੈੜੇ ਲੋਕਾਂ ਉੱਪਰ ਵਿਸ਼ੇਸ਼ ਨਜ਼ਰ ਰੱਖੀ ਜਾ ਸਕੇ। ਉਹਨਾਂ ਨੇ ਦੱਸਿਆ ਕਿ ਇਸ ਦੌਰਾਨ ਚਾਰ ਅਤੇ ਦੋ ਪਹੀਆ ਵਾਹਨ ਇੰਪਾਊਂਡ ਵੀ ਕੀਤੇ ਗਏ ਹਨ ਅਤੇ ਬਹੁਤ ਸਾਰੇ ਚਲਾਨ ਵੀ ਕੱਟੇ ਗਏ ਹਨ।
ਇਹ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੇ ਅੱਜ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਸਪੈਸ਼ਲ ਨਾਕਾਬੰਦੀ ਜਿਹੜੀ ਹੈ ਆਲ ਸਿਟੀ ਦੀ ਕੀਤੀ ਗਈ ਹੈ ਔਰ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜੇ ਵੀ ਸ਼ੱਕੀ ਪਰਸਨ ਘੁੰਮ ਰਹੇ ਆ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਵਿਦਆਊਟ ਨੰਬਰ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜਾ ਵੀ ਕੋਈ ਇਸ ਤਰ੍ਹਾਂ ਦਾ ਪਾਇਆ ਜਾ ਰਿਹਾ ਹੈ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਹੈ, ਡਰਿੰਕਿੰਗ ਦੇ ਚਲਾਨ ਕੀਤੇ ਜਾ ਰਹੇ ਹੈ ਔਰ ਸਿਟੀ ਦੀ ਪ੍ਰੋਪਰ ਪੂਰੀ ਚੈਕਿੰਗ ਜਿਹੜੀ ਹੈ ਉਹ ਪੀਸੀਆਰ ਦੇ ਨਾਲ ਕਰ ਰਹੇ ਹੈ। ਕੋਈ ਸਾਨੂੰ ਪਟਾਕੇ ਵਾਲਾ, ਕੋਈ ਸਲੈਂਸਰ, ਹੈਵੀ ਸਲੈਂਸਰ ਜਿਨ੍ਹਾਂ ਨੇ ਕਰਵਾਏ ਹੁੰਦੇ ਆ, ਉਹਨਾਂ ਦੇ ਵੀ ਰਾਉਂਡ ਅਪ ਕੀਤਾ ਜਾ ਰਿਹਾ ਹੈ ਔਰ ਸਿਟੀ ਥਾਣੇ ਨੂੰ ਜਿਹੜਾ ਹੈ ਉਹ ਅਸੀਂ ਭੇਜ ਰਹੇ ਹਾਂ, ਬਕਾਇਦਾ ਚਲਾਨ ਕਰ ਰਹੇ ਹਾਂ। ਸ਼ਹਿਰ ਵਾਸੀਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਨਵਾਂ ਸਾਲ ਆ ਰਿਹਾ ਹੈ, ਉਹਦੇ ਵਿੱਚ ਘਬਰਾਉਣ ਦੀ ਜਾਂ ਡਰਨ ਦੀ ਕੋਈ ਲੋੜ ਨਹੀਂ ਹੈਗੀ। ਸਾਡੇ ਨਾਲ ਸਹਿਯੋਗ ਕਰਨ। ਜੇ ਕੋਈ ਸ਼ੱਕੀ ਪਰਸਨ ਜਿਹੜਾ ਕੋਈ ਨਜ਼ਰ ਆਂਦਾ ਹੈ ਜਾਂ ਕੋਈ ਸ਼ੱਕ- ਸ਼ੱਕੀ ਵਸਤੂ ਨਜ਼ਰ ਆਂਦੀ ਹੈ, ਉਹ ਸਾਨੂੰ ਦੱਸਿਆ ਜਾਵੇ, ਕੰਟਰੋਲ ਰੂਮ ਦੇ ਨੰਬਰ ਤੇ ਦੱਸਿਆ ਜਾਵੇ, ਐਸਐਚਓ ਸਿਟੀ ਦੇ ਫੋਨ ਨੰਬਰ ਤੇ ਦੱਸਿਆ ਜਾਵੇ। ਅਸੀਂ ਚੌਵੀ ਘੰਟੇ ਜਿਹੜੇ ਆ ਆਪਦੀ ਸੇਵਾ ਲਈ ਹਾਜ਼ਰ ਆ।